ਹਾਂਜੀ, ਜੈ ਮਸਤਾਂ ਦੀ, ਜੈ ਮਾਤਾ ਦੀ। ਮੈਂ ਫੇਰ ਆ ਗਿਆ। ਦਾਤਾ ਤੁਹਾਨੂੰ ਰਾਜੀ ਰੱਖੇ। ਸੰਗਤ ਜੀ, ਇੱਕ ਤੁਹਾਨੂੰ ਮੈਂ ਚੀਜ਼ ਦਿਖਾਣਾ ਚਾਹੁੰਦੀ ਹਾਂ, ਦੇਖੋ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਮ ਮੋਗੇ ਵਾਲਿਆ, ਕਿੱਥੇ ਭੱਜੇਗਾ? ਪਹਿਲੀ ਗੱਲ ਤਾਂ ਹੁਣ ਮੈਨੂੰ ਆਈਂ ਨਹੀਂ ਪਤਾ ਤੈਨੂੰ ਬੰਦਾ ਕਵਾਂ ਕਿ ਬੁੜੀ ਕਵਾਂ ਕਿ ਜਨਾਨਾ ਕਵਾਂ। ਆਪ ਤੂੰ ਸਮਾਂ ਦੇ ਕੇ 3 ਤਰੀਕ ਦਾ 10:30 ਵਜੇ ਦਾ ਐਸਐਸਪੀ ਦਫ਼ਤਰ, ਤੇ ਆਪ ਹੀ ਤੂੰ ਹੁਣ ਭੱਜ ਗਿਆ। ਖਾਲਸਾ ਤਾਂ ਹਰ ਵਾਰੀ ਮੈਦਾਨ ਫਤਿਹ ਕਰਦਾ ਆਇਆ ਤੇ ਫਤਿਹ ਹੁੰਦਾ ਰਹੂਗਾ, ਤੇ ਅੱਜ ਵੀ ਫਤਿਹ ਹੋਇਆ ਖਾਲਸੇ ਦਾ ਮੈਦਾਨ। ਤੇ ਜਿਹੜਾ ਤੇਰਾ ਚੇਲਾ ਨਾ ਜਸ਼ਨ ਮਲੋਟ ਵਾਲਾ, ਜਿਹੜਾ ਪਰਸੋਂ ਆਕੜਦਾ ਜੇ ਸੀਗਾ ਮੇਰੇ ਨਾਲ ਵੀ ਮੈਂ ਤਾਂ ਖੜਾ ਸ਼ਿਵਮ ਨਾਲ, ਅੱਜ ਆ ਲੈ ਕੇ ਨਹੀਂ ਆਇਆ ਤੈਨੂੰ ਨਾਲ, ਭੱਜ ਗਿਆ ਉਹ ਵੀ। ਪਹਿਲੀਆਂ ਚ ਉਹ ਭੱਜਿਆ ਮੂਹਰੇ। ਜੇ ਹੁਣ ਤੇਰੀ ਵੀਰਵਾਰ ਨੂੰ ਚੌਂਕੀ ਲੱਗੀ, ਉਸ ਚੀਜ਼ ਦਾ ਜ਼ਿੰਮੇਦਾਰ ਮੋਗੇ ਜ਼ਿਲ੍ਹੇ ਦਾ ਪ੍ਰਸ਼ਾਸਨ ਤੇ ਉਸ ਚੀਜ਼ ਦੀ ਜ਼ਿੰਮੇਦਾਰ ਤੂੰ ਹੋਵੇਂਗੀ ਜੇ ਕੋਈ ਨੁਕਸਾਨ ਹੁੰਦਾ ਹੋਵੇ ਤਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਜੈ ਮਸਤਾਂ ਦੀ। ਆ ਤੁਸੀਂ ਸਾਰੀ ਸੰਗਤ ਨੇ ਵੀਡੀਓ ਵੇਖ ਲਈ। ਪਹਿਲੇ ਨੰਬਰ ਤੇ ਤਾਂ ਮੈਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਇਹ ਗੱਲ ਬੋਲਤੀ, ਬਾਬਾ ਜੀ ਤੁਸੀਂ ਬੈਠ ਕੇ ਸੰਗਤ ਤੋਰਨੀ, ਮੈਂ ਵੀਰਵਾਰ ਨੂੰ ਬੈਠ ਕੇ ਸੰਗਤ ਤੋਰੂੰਗੀ ਭਾਈ, ਮੈਂ ਉਹਨਾਂ ਦੀ ਗੱਲਬਾਤ ਮੰਨੂਗੀ। ਦੂਸਰੇ ਨੰਬਰ ਤੇ ਚੱਲਦੇ ਵੀਰਵਾਰ ਮੇਰੇ ਦੀਵਾਨ ਦੇ ਵਿੱਚ, ਮੇਰੇ ਦਰਬਾਰ ਦੇ ਵਿੱਚ ਮੇਰੇ ਜਾਨੀ ਮਾਲੀ ਨੁਕਸਾਨ ਹੁੰਦਾ, ਵਿੱਚ ਜਸ਼ਨ ਦਾ ਨਾਮ ਬੋਲਿਆ, ਜਸ਼ਨ ਦਾ ਕੋਈ ਨੁਕਸਾਨ ਹੁੰਦਾ, ਮੇਰੇ ਚਾਰ ਪੰਜ ਚੇਲੇ ਆ ਉਹਨਾਂ ਦਾ ਨੁਕਸਾਨ ਹੁੰਦਾ, ਮੇਰੇ ਘਰ ਪਰਿਵਾਰ ਦਾ ਨੁਕਸਾਨ ਹੁੰਦਾ। ਆ ਤੁਹਾਨੂੰ ਵੀਡੀਓ ਦਿਖਾਤੀ ਆ, ਬਾਬਾ ਗੁਰਵਿੰਦਰ, ਮਨਪ੍ਰੀਤ, ਬਾਬਾ ਸ਼ੌਂਕੀ, ਬਾਬਾ ਗੁਰਵਿੰਦਰ, ਇਹ ਜ਼ਿੰਮੇਵਾਰ ਹੋਣਗੇ। ਠੀਕ ਆ ਜੀ, ਇਹ ਸਾਰੇ ਜ਼ਿੰਮੇਵਾਰ ਹੋਣਗੇ। ਤੁਸੀਂ ਵੀਡੀਓ ਆਪ ਦੇਖ ਲਈ ਆ। ਤੇ ਤੀਜਾ ਜ਼ਿੰਮੇਵਾਰ ਹੋਊਗਾ ਪ੍ਰਸ਼ਾਸਨ, ਜਿਹੜਾ ਇਹਨਾਂ ਵੱਲ ਦੇਖ ਨਹੀਂ ਰਿਹਾ। ਠੀਕ ਆ ਜੀ, ਜੈ ਮਾਤਾ ਦੀ, ਜੈ ਮਸਤਾਂ ਦੀ। ਤੁਸੀਂ ਸਭ ਰਾਜੀ ਰਹੋ, ਤੰਦਰੁਸਤੀਆਂ ਰਹੋ, ਦਾਤਾ ਤੁਹਾਨੂੰ ਰਾਜੀ ਰੱਖੇ।